ਜਿੱਥੇ ਅੱਠ ਸੌ ਘਰ ਵਸਦਾ ਹੈ, ਤਾਂ ਉਸ ਨੂੰ ਉਜਾੜਨ ਦੀ ਵੀ ਜਿਹੜੀ ਗੱਲ ਹੁਣ ਸਾਹਮਣੇ ਆ ਰਹੀ ਹੈ। ਇਹ ਉਦੋਂ ਹਾਲਾਤ ਕੀ ਸੀ ਇਸ ਇਲਾਕੇ ਦੇ? ਖਾਲੀ ਪਲਾਟ ਹੁੰਦੇ ਸੀ ਜਾਂ ਕਿ-
ਟੂਏ ਸੀ, ਸਾਰੇ ਟੂਏ ਸੀ, ਖੱਡ ਸੀ, ਪੂਰ ਪੂਰ ਕੇ ਅਸੀਂ ਥਾਂ ਬਣਾਈਏ। ਇੱਥੇ ਤਾਂ ਕੋਈ ਬੰਦਾ ਰਹਿ ਨਹੀਂ ਸਕਦਾ ਸੀ। ਜਦੋਂ ਅਸੀਂ ਆਏ, ਇੱਥੇ ਗੱਡੀ ਚਲਦੀ ਸੀ ਤੇ ਗੁੰਡੇ ਲੁੱਟਦੇ ਸੀ ਚੋਰ, ਤੇ ਇੱਥੇ ਗੁੰਡੇ ਪੈਂਦੇ ਸੀ।
ਅਸੀਂ ਇੱਥੇ ਜੰਮੇ ਪਲੇ ਆ। ਜਿਹੜੇ ਬਜ਼ੁਰਗ ਬੈਠੇ, ਉਹਨਾਂ ਦੇ ਨਿਆਣੇ ਪੰਜਾਹ ਪੰਜਾਹ ਸਾਲ ਦੇ ਹੋ ਚੁੱਕੇ, ਉਹ ਵੀ ਇੱਥੇ ਬੈਠੇ ਆ।
ਪਬਲਿਕ ਸਾਰੀ ਭਟਕ ਗਈ ਵੀ ਦੋ ਘੰਟਿਆਂ ਦੇ ਵਿੱਚ ਅਸੀਂ ਕੀ ਕਰਾਂਗੇ, ਹੈਂ? ਵੀ ਅਸੀਂ ਡਰ ਗਏ ਸਾਰੇ ਹੀ, ਮਕਾਨ ਢੱਠ ਗਏ ਤੇ ਅਸੀਂ ਕੀ ਕਰਾਂਗੇ? ਉਸ ਤੋਂ ਬਾਅਦ 'ਚ ਪਤਾ ਲੱਗਾ ਵੀ ਨਹੀਂ, ਦੋ ਘੰਟਿਆਂ ਦਾ ਨਹੀਂ, ਸਤਾਈ ਤਰੀਕ ਦਾ ਇਹਨਾਂ ਨੇ ਨੋਟਿਸ ਦਿੱਤਾ। ਕੱਲ ਨਿਤਿਨ ਕੋਹਲੀ ਜੀ ਆਏ ਆ, ਉਹ ਸ- ਉਹ ਤਸੱਲੀ ਕਰਾ ਗਏ। ਉਹ ਕਹਿੰਦੇ ਜੀ ਨਹੀਂ ਢੱਠਣਗੇ, ਕੋਈ ਨਹੀਂ ਤੁਹਾਡਾ ਮਤਲਬ ਕਿ ਬਾਲ ਵਿੰਗਾ ਕਰੂਗਾ ਕੋਈ, ਕਿਸੇ ਸਿਰ ਤੋਂ ਛੱਤ ਨਹੀਂ ਜਾਊਗੀ, ਕੁਝ ਨਹੀਂ ਹੋਊਗਾ। ਹੂੰ ਸਾਨੂੰ ਉਹਨਾਂ ਦੇ ਆਮ ਪਾਰਟੀ ਵਾਲੇ ਦੇ ਨਿਤਿਨ ਕੋਹਲੀ ਜੀ ਦੇ ਤਸੱਲੀ ਆ ਸਾਡੀ, ਤੇ ਮਤਲਬ ਕਿ ਸਾਡੀ ਉਹ ਪੂਰੀ ਤਸੱਲੀ ਕਰਾਤੀ ਉਹਨਾਂ ਨੇ ਵੀ ਅਸੀਂ ਰਜਿਸਟਰੀਆਂ ਵੀ ਕਰਵਾ ਦੇਵਾਂਗੇ, ਕਬਜ਼ਾ ਵੀ ਤੁਹਾਡੇ ਕੋਲ ਰਹੂਗਾ। ਅੱਜ ਜਿਹੜੀ ਸੁਣਾਈ ਹੋਈ ਆ, ਸਾਡਾ ਵਕੀਲ ਹੀ ਗਿਆ। ਹਾਂਜੀ ਹਾਂਜੀ।
ਸਰਕਾਰ ਨਾਲ ਕਹਿੰਦੇ ਨਾ, ਸਰਕਾਰ ਕਹਿੰਦੀ ਅਸੀਂ ਕੋ ਆਪਣਾ ਵਕੀਲ ਲਵਾਂਗੇ।
ਨ- ਉਹ ਅੱਜ ਹੁਣ ਤੋਂ ਦੇਣਗੇ ਨਾ ਹਾਈ ਕੋਰਟ ਲਈ।
ਅੱਛਾ, ਘਰਾਂ 'ਚ ਨੰਬਰ ਲੱਗੇ ਨੇ, ਉਦੋਂ ਨੀ ਸਰਕਾਰ
ਘਰਾਂ 'ਚ ਨੰਬਰ ਲੱਗੇ, ਸਰਕਾਰੀ ਸਹੂਲਤਾਂ ਮਿਲੀਆਂ। ਪ੍ਰਧਾਨ ਮੰਤਰੀ ਯੋਜਨਾ 'ਚ ਜਿਹੜੇ ਉਹ ਜਿਹੜੇ ਦੋ ਦੋ ਲੱਖ ਰੁਪਈਆ ਮਿਲਦਾ ਮਕਾਨ ਬਣਾਉਣ ਲਈ, ਉਹ ਵੀ ਲਏ ਹੋਏ ਆ। ਦੰਗਾ ਪੀੜਤਾਂ ਦਾ ਜਿਹੜਾ ਉਹ ਜਿਹੜਾ ਦੋ ਦੋ ਲੱਖ ਰੁਪਈਆ ਮਿਲਦਾ ਸੀ, ਉਹ ਵੀ ਮਿਲੇ ਮਿਲੇ ਹੋਏ ਆ।